ਜਿਹੜੀ ਲੜਕੀ ਨੇ ਐਫਆਈਆਰ ਲੌਂਚ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਔਮਨ ਸੇਫਟੀ ਸੈੱਲ ਹੈ ਇੱਕ ਗਰੀਵੈਂਸ ਸੈੱਲ ਹੈ ਨਾ ਤਾਂ ਹੁਣਾ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਹਾਲਾਂਕਿ ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਹੈ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨ ਤੇ ਪਤਾ ਲੱਗੂਗਾ ਸਾਡੇ ਕਾਲਜ ਕਿਉਂਕਿ ਹਲੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਆਈ ਕੌਣ ਬੱਚੀ ਹੈ ਕਿੰਨੇ ਵਜੇ ਹੋਇਆ ਕੀ ਹੋਇਆ ਪੁਲਿਸ ਪੁਲਿਸ ਆਊਗੀ ਤਾਂ ਸਾਡਾ ਸਹਿਯੋਗ ਪੂਰਾ ਉਹਨਾਂ ਨੂੰ ਮਿਲੂਗਾ ਅਸੀਂ ਤਫਤੀਸ਼ ਦੇ ਵਿੱਚ ਪੂਰਾ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਔਰ ਇਸ ਦੀ ਗੱਲ ਦੀ ਤੈ ਤੱਕ ਜਾਵਾਂ ਸਰ ਕੀ ਹੈ ਜੀ ਆਪਣੇ ਰਿਪਦਮਨ ਕਾਲਜ ਨਾਬਾ ਵਿਖੇ ਪੜ ਰਹੀ ਹੈ ਬੀਏ ਕਰਦੀ ਹੈ ਉੱਥੇ ਔਰ ਉਹਨਾਂ ਦੇ ਲੜਕੀ ਦੇ ਬਿਆਨ ਦੇ ਅਕੋਰਡਿੰਗ ਲੜਕੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸਾਨੂੰ ਉਹਦੇ ਅਕੋਰਡਿੰਗ ਜਿਹੜੀ ਹੈਗੀ 27 ਮਾਰਚ 2024 ਦੀ ਘਟਨਾ ਹੈਗੀ ਹੈ ਇਹ ਕਿ ਕਾਲਜ ਦੇ ਵਿੱਚ ਤਿੰਨ ਲੜਕਿਆਂ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਜਿਦੇ ਵਿੱਚ ਲੜਕੀ ਨੇ ਦੱਸਿਆ ਬਿਆਨ ਕੀਤਾ ਕਿ 27 ਤਿੰਨ ਦੀ ਘਟਨਾ ਸੀਗੀ ਤੇ ਉਸ ਤੋਂ ਬਾਅਦ ਉਹ ਡਰ ਗਈ ਜਿਵੇਂ ਲੜਕਿਆਂ ਨੇ ਕਹਿੰਦੀ ਉਹਨੂੰ ਧਮਕੀਆਂ ਦਿੱਤੀਆਂ ਨੇ ਤਾਂ ਉਹ ਡਰ ਚੁੱਕੀ ਸੀ ਡਰ ਕਰਕੇ ਉਹਨੇ ਨਾ ਤਾਂ ਆਪਣੇ ਕਿਸੇ ਟੀਚਰ ਨਾਲ ਜਾਂ ਆਪਣੇ ਕਿਸੇ ਕਲੀਗ ਨਾਲ ਆਪਣੇ ਨਾਲ ਪੜ੍ਹਦੀਆਂ ਨਾਲ ਆਪਣੇ ਪੇਰੈਂਟਸ ਨਾਲ ਕਿਸੇ ਨਾਲ ਗੱਲ ਸ਼ੇਅਰ ਨਹੀਂ ਕੀਤੀ ਤਾਂ ਉਹਨੇ ਅ ਪਰਸੋਂ ਜਿਹੜੀ ਹੈਗੀ ਹੈ ਕੱਲ ਉਹਦੇ ਪੇਰੈਂਟਸ ਨਾਲ ਗੱਲ ਸ਼ੇਅਰ ਕੀਤੀ ਤਾਂ ਉਹ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਸਾਡੇ ਕੋਲ ਆਈ ਤੇ ਅਸੀਂ ਬਿਆਨ ਲੈ ਕੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਤੇ ਨੌਜਵਾਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 376 ਡੀ ਦਾ ਤੇ 506 ਆਈਪੀਸੀ ਦਾ ਮੁਕੱਦਮਾ ਦਰਜ ਕੀਤਾ ਕੱਲ੍ਹ ਜੀ ਤੱਕ ਹੀ ਰੋਲ ਅੰਦਰ ਵਿੱਚ ਕਾਲਜ ਦਾ ਹਲੇ ਉਹਨਾਂ ਨੇ ਸਟੇਟਮੈਂਟ ਆਪਣੀ ਇਨੀਸ਼ੀਅਲ ਸਟੇਟਮੈਂਟ ਲਖਾਈ ਹੈ ਜੀ ਜਿਹਦੇ ਬਿਹਾਵ ਤੇ ਅਸੀਂ ਪਰਚਾ ਦਰਜ ਕੀਤਾ ਹੈ ਕਾਲਜ ਦਾ ਰੋਲ ਕੀ ਹੈ ਜਾਂ ਨਹੀਂ ਹੈ ਜਾਂ ਕਿੱਥੇ ਬਕੂਆ ਹੈ ਉਹ ਤਫਤੀਸ਼ ਦਾ 파ਟ ਹੈ ਤਫਤੀਸ਼ ਕਰਾਂਗੇ ਕਿੱਥੇ ਕੀ ਹੋਇਆ ਕੈਮਰੇ ਹੈਗੇ ਨੇ ਸੀਸੀਟੀਵੀ ਦੇਖਾਂਗੇ ਗਵਾਹ ਲੈ ਕੇ ਆਵਾਂਗੇ ਬਾਕੀ ਤਫਤੀਸ਼ ਦਾ 파ਟ ਤਫਤੀਸ਼ ਦੇ ਵਿੱਚ ਹੋਵੇਗਾ ਜੋਨ ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋਈ ਹੈ ਇਸ ਵਿਸ਼ੇ ਤੋਂ ਵੀ ਇਹ ਮਾਮਲਾ ਠੋਡੇ ਬਿਲਕੁਲ ਜੀ ਉਹਨਾਂ ਨਾਲ ਮੇਰੀ ਗੱਲ ਹੋਈ ਹੈ ਤੇ ਉਹਨਾਂ ਨੇ ਬੜਾ ਸਪਸ਼ਟ ਕਿਹਾ ਹੈ ਕਿ ਸਾਡੇ ਕਾਲਜ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰੀ ਔਰ ਨਾ ਹੀ ਵਾਪਰ ਸਕਦੀ ਹੈ ਪਰੰਤੂ ਜੋ ਲੜਕੀ ਦੀ ਸਟੇਟਮੈਂਟ ਦੇ ਅਕੋਰਡਿੰਗ ਆਪਾਂ ਨੂੰ ਐਫ ਆਈ ਆਰ ਅੱਪਰ ਰਜਿਸਟਰ ਕੀਤੀ ਹੈ ਫਰਦਰ ਅਪਾਇੰਟ ਨੂੰ ਤਫਤੀਸ਼ ਕਰ ਰਹੇ ਹਾਂ ਨੋਰਥਰਨ ਗ੍ਰਿਫਟਰ ਕਰ ਲਏ ਹਾਂਜੀ ਅਸੀਂ ਦੋ ਦੋਸ਼ੀ ਜਿਹੜੇ ਹੈਗੇ ਨੇ ਉਹ ਰਾਉਂਡ ਅਪ ਕੀਤੇ ਨੇ ਬਾਕੀ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਜਲਦੀ ਅਸੀਂ ਰਾਉਂਡ ਅਪ ਕਰਕੇ ਅਰੈਸਟ ਕਰਾਂਗੇ